ਉਸ ਵੇਲੇ ਵਾਰਿਸ ਸ਼ਾਹ ਉਹਨੇ ਆਪਣਾ ਸਾਰਾ ਕਿੱਸਾ ਲਿਖ ਲਿਆ ਤੇ ਉਹ ਕਹਿੰਦੇ ਨਹੀਂ, ਤੂੰ ਚਲੇ ਜਾ ਮੇਰੇ ਕੋਲ, ਮੈਂ ਤੇਰਾ ਕਿੱਸਾ ਸੁਣਨਾ ਹੀ ਨਹੀਂ, ਤੁਹਾਨੂੰ ਸਿੱਖਿਆ ਕੀ ਦਿੱਤੀ ਹੈ ਤੇ ਤੂੰ ਲਿਖ ਕੀ ਲਿਆ। ਇਹ ਕਹਿੰਦੇ ਵੀ ਨਹੀਂ, ਤੂੰ ਥੋੜਾ ਜਿਹਾ ਸੁਣ ਲਓ ਤੁਸੀਂ। ਉਹ ਕਹਿੰਦੇ ਅੱਛਾ ਫਿਰ ਮੈਨੂੰ ਸੁਣਾ, ਦੋ ਬੰਦ ਸੁਣਾ ਦੇ, ਮੈਂ ਵੱਧ ਨਹੀਂ ਸੁਣਨੇ ਤੇਰੇ ਤੋਂ। ਤੇ ਵਾਰਿਸ ਸ਼ਾਹ ਨੇ ਗਾਣਾ ਸ਼ੁਰੂ ਕਰ ਦਿੱਤਾ ਤੇ ਜਿਸ ਵੇਲੇ ਦੋ ਬੰਦ ਗਾਏ ਤੇ ਉਹ ਤੋਂ ਬਾਅਦ ਸ਼ਾਹ ਇਨਾਇਤ ਨੇ ਉਹਨੂੰ ਕਿਹਾ ਵੀ ਨਹੀਂ, ਤੂੰ ਚੱਲਦਾ ਚੱਲ, ਸੁਣਾਈ ਚੱਲ। ਤੇ ਉਹ ਵਾਰਿਸ ਸ਼ਾਹ ਇਹ ਕਿਹਾ ਜਾਂਦਾ ਸਾਰੀ ਰਾਤ ਸੁਣਾਉਂਦੇ ਰਹੇ ਉਹਨਾਂ ਨੂੰ ਕਿੱਸਾ, ਤੇ ਉਹ ਸਾਰੀ ਰਾਤ ਸੁਣਦੇ। ਜਿਸ ਵੇਲੇ ਸਾਰੀ ਰਾਤ ਤੋਂ ਬਾਅਦ ਕਿੱਸਾ ਸਵੇਰ ਨੂੰ ਖਤਮ ਹੋਇਆ ਤੇ ਉਹ ਵਾਰਿਸ ਸ਼ਾਹ ਨੂੰ ਬਹੁਤ ਉਹਨੀ ਬੁਰਾ ਭਲਾ ਕਿਹਾ। ਉਹ ਇਹਨੂੰ ਕਹਿਣ ਲੱਗੇ, ਉਹ ਤੈਂ ਮੁੰਜ ਦੀ ਰੱਸੀ ਦੇ ਵਿੱਚ ਮੋਤੀ ਪਰੋ ਦਿੱਤੇ, ਇਹ ਕਰ ਕੀ ਦਿੱਤਾ ਤੈਂ, ਪੰਜਾਬੀ ਗਵਾਰਾਂ ਦੀ ਬੋਲੀ ਦੇ ਵਿੱਚ ਆਹ ਕੁਛ ਲਿਖ ਦਿੱਤਾ ਤੈਂ। ਇਹ ਪਾਕਿਸਤਾਨ ਗਿਆ ਸੀ ਤਾਂ ਉਹਦੇ ਵਿੱਚ ਇੱਕ ਮੇਰੇ ਦੋਸਤ ਹੈ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਤਾਂ ਉਹ ਪਹਿਲਾਂ ਤਾਂ ਮੈਨੂੰ ਉਹ ਦੱਸਣ ਲੱਗੇ, ਉਹ ਕਹਿੰਦੇ ਜੀ ਵੀ ਝੰਗ ਡਿਸਟ੍ਰਿਕਟ ਦੇ ਵਿੱਚ ਹੀਰ ਦੀ ਫਿਲਮ ਨਹੀਂ ਸਾਡੇ ਲੱਗ ਸਕਦੀ ਬਿਲਕੁਲ। ਤੇ ਉਹ ਵਾਰਿਸ ਸ਼ਾਹ ਬਾਰੇ ਉਹਨਾਂ ਦੇ ਜਿਹੜੇ ਵਿਚਾਰ ਆ ਉਹ ਬੜੇ ਨਿੰਦਨੀय ਥੇ। ਉਹ ਇਹ ਕਹਿੰਦੇ ਵੀ ਵਾਰਿਸ ਨੇ ਸਾਨੂੰ ਬਦਨਾਮ ਕੀਤਾ ਸਾਰੀ ਦੁਨੀਆ ਦੇ ਵਿੱਚ, ਸਾਡੀ ਸਿਆਲਾਂ ਦੀ ਕੁੜੀ ਦੀ ਇਹਨੇ ਬੜੀ ਮਿੱਟੀ ਪੱਟੀ ਹੈ। ਤੇ ਉਹਦੇ ਵਿੱਚ ਉਹ ਇਦਾਂ ਕਹਿੰਦੇ ਆ ਵੀ ਵਾਰਿਸ ਸ਼ਾਹ ਨੇ ਜੱਟਾਂ ਦੀ ਮਿੱਟੀ ਬੜੀ ਪੱਟੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜੇ ਤੁਸੀਂ ਬਾਰ-ਬਾਰ ਪੜ੍ਹੋ ਜੱਟਾਂ ਦੇ ਕਾਫੀ ਖਿਲਾਫ ਹੈ ਇਹ। ਤੇ ਵਾਰਿਸ ਨੂੰ ਉਹ ਕਹਿੰਦੇ ਪੁੱਠਾ ਲਟਕਾਤਾ ਦਰਖਤ ਦੇ ਨਾਲ, ਤਾਂ ਫਿਰ ਉਹ ਜਿਹੜੀ ਔਰਤ ਲੱਗਿਆ ਸੀ ਉਹ ਵਾਪਸ ਕਰਵਾਈ। ਤੇ ਉਹ ਜੱਟ ਸੀ ਜਿਹੜਾ ਉਹਨਾਂ ਦਾ ਸਰਦਾਰ ਸੀ ਜਾਂ ਨਵਾਬ ਸੀ, ਉਹ ਇਹ ਕਹਿੰਦੇ ਵੀ ਵਾਰਿਸ ਸ਼ਾਹ ਨੇ ਰਿਐਕਟ ਕਰਕੇ ਫਿਰ ਇਹ ਕੁਝ ਲਿਖਿਆ। ਸੋ ਪੰਜਾਬੀ ਲਿਟਰੇਚਰ ਦੇ ਵਿੱਚ ਤਾਂ ਵਾਰਿਸ ਸ਼ਾਹ ਜਿਹੜੇ ਹੈਗੇ ਮਿਰਜ਼ਾ ਗਾਲਿਬ ਦੇ ਨਾਲ ਜਾਂ ਆਪਣੇ ਪਰਸ਼ੀਅਨ ਦੇ ਵਿੱਚ ਸ਼ੇਖ ਸਾਦੀ ਜਿਹੜੇ ਹੋਏ ਆ, ਉਹਨਾਂ ਦੇ ਨਾਲ ਬੜੀ ਆਸਾਨੀ ਦੇ ਨਾਲ ਇਹਨਾਂ ਨੂੰ ਉਸ ਕਤਾਰ ਦੇ ਵਿੱਚ ਬਿਠਾਇਆ ਜਾ ਸਕਦਾ ਕਿ ਵਾਰਿਸ ਸ਼ਾਹ ਹੁਣੀ ਪੰਜਾਬੀ ਬੋਲੀ ਨੂੰ ਕਿੱਥੋਂ ਚੁੱਕ ਕੇ ਕਿੱਥੇ ਪਹੁੰਚਾ ਦਿੱਤਾ। ਜਿਹਨੂੰ ਕਿਸੇ ਸਮੇਂ ਇੱਕ ਗੰਵਾਰਾਂ ਦੀ ਬੋਲੀ ਸਮਝਿਆ ਜਾਂਦਾ ਸੀ, ਉਹੀ ਵਾਰਿਸ ਸ਼ਾਹ ਦੀ ਹੀਰ ਅੱਜ ਦੂਜੀਆਂ ਬੋਲੀਆਂ ਦੇ ਵਿੱਚ ਟਰਾਂਸਲੇਟ ਹੋ ਰਹੀ ਹੈ।
ਬਾਬਾ ਵਾਰਿਸ ਸ਼ਾਹ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਹੀਰ ਦਾ ਕਿੱਸਾ ਜਿਹੜਾ ਉਹਨਾਂ ਨੇ ਲਿਖਿਆ ਪੰਜਾਬੀਆਂ ਦੇ ਘਰ ਘਰ ਹੈ। ਹੀਰ ਤੇ ਰਾਂਝੇ ਦੀਆਂ ਕਲੀਆਂ, ਬਾਬੇ ਵਾਰਿਸ ਸ਼ਾਹ ਦੀ ਹੀਰ ਦੇ ਵਿੱਚੋਂ ਜਿਹੜੇ ਕਿੱਸੇ ਦੇ ਬੰਦ ਨੇ, ਪੰਜਾਬੀ ਲੋਕ ਕਿਸਾਨ ਬਲਦਾਂ ਦੀਆਂ ਟੱਲੀਆਂ ਦੇ ਪਿੱਛੇ ਕਲੀਆਂ ਲਾਉਂਦੇ ਰਹੇ ਸਵੇਰ ਸਾਰ, ਔਰ ਉਸ ਤੋਂ ਬਾਅਦ ਸਾਰੀ ਦੁਨੀਆ 'ਚ ਇਹ ਹੀਰ ਦਾ ਕਿੱਸਾ ਫੈਲਿਆ। ਔਰ ਇਸ ਦੇ ਵਿੱਚ ਇੱਕ ਇਹ ਖਾਣ ਦੀ ਤਰ੍ਹਾਂ ਜਦੋਂ ਵੀ ਅਸੀਂ ਚੁੱਭੀ ਮਾਰਦੇ ਹਾਂ, ਹਰ ਵਾਰੀ ਹੀਰੇ ਮੋਤੀ ਲੱਭ ਕੇ ਲਿਆਉਂਦੇ ਹਾਂ। ਇਸ ਦੇ ਵਿੱਚ ਸ਼ਬਦ ਇੰਨੇ ਖੂਬਸੂਰਤ ਵਰਤੇ ਗਏ ਨੇ ਔਰ ਉਸ ਦੇ ਵਿੱਚ ਜੋ ਵੀ ਲਿਖਿਆ ਗਿਆ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਮੁਹਾਵਰੇ ਬਣਾ ਲਏ ਨੇ ਔਰ ਇਹ ਗੱਲ ਬੱਚੇ ਬੱਚੇ ਦੀ ਜ਼ਬਾਨ ਤੇ ਚੜ੍ਹ ਗਈ ਹੈ। ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਸ ਤੋਂ ਬਾਅਦ ਉਹ ਲਿਖਦੇ ਨੇ ਕਿ ਵਾਰਿਸ ਸ਼ਾਹ ਲਕੋਈਏ ਜੱਗ ਕੋਲੋਂ ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਕੋਈ ਵੀ ਇਹੋ ਜਿਹੀ ਉਹਨਾਂ ਨੇ ਗੱਲ ਨਾ ਛੱਡੀ ਜਿਸ ਟੌਪਿਕ ਤੇ ਗੱਲ ਨਾ ਲਿਖੀ, ਭਾਵੇਂ ਉਹ ਮੱਝਾਂ ਦੀਆਂ ਕਿਸਮਾਂ ਨੇ, ਸੱਪਾਂ ਦੀਆਂ ਕਿਸਮਾਂ ਨੇ, ਔਰਤਾਂ ਬਾਰੇ ਗੱਲਬਾਤ ਹੈ ਔਰ ਫਸਲਾਂ ਦੀਆਂ ਗੱਲਾਂ ਨੇ।
ਕੋਈ ਵੀ ਟੌਪਿਕ ਇਹੋ ਜਿਹਾ ਨਹੀਂ ਜਿੱਥੇ ਇਹ ਰੌਚਕ ਕਿੱਸਾ ਹੈ ਹੀਰ ਤੇ ਰਾਂਝੇ ਦੀ ਮੁਹੱਬਤ ਦਾ, ਉਸ ਦੇ ਨਾਲ ਨਾਲ ਇਸ ਦੇ ਵਿੱਚ ਵਾਕਫੀਅਤ ਬੜੀ ਦਰਜ ਕੀਤੀ ਗਈ ਔਰ ਉਹਨਾਂ ਜਿਹੜੀਆਂ ਸੱਚੀਆਂ ਗੱਲਾਂ ਕਹੀਆਂ ਜਿਹੜੀਆਂ ਅੱਜ ਵੀ ਢੁਕਦੀਆਂ ਨੇ। ਉਹਨਾਂ ਹਿਰਨੀਆਂ ਦੀ ਉਮਰ ਹੋ ਚੁੱਕੀ, ਪਾਣੀ ਸ਼ੇਰ ਦੀ ਜੋਹ ਜੋ ਪੀਂਦੀਆਂ ਨੇ। ਜਿਹੜੀਆਂ ਸ਼ੇਰ ਦੀ ਜੂਹ ਚੋਂ ਪਾਣੀ ਪੀਣ ਵਾਲੀਆਂ ਹਿਰਨੀਆਂ ਨੇ, ਅੱਜ ਵੀ ਮਰੀ ਤੇ ਕੱਲ੍ਹ ਵੀ ਮਰੀ। ਕਹੇ ਕਾਵਾਂ ਦੇ ਕਦੇ ਨਾ ਢੋਰ ਮੋਏ, ਸ਼ੇਰ ਮੱਖੀਆਂ ਕਦੇ ਨਾ ਮਾਰਦੇ ਨੀ, ਸੋਹਬਤ ਨੇਕ ਦੀ ਨੇਕ ਬਣਾ ਦਿੰਦੀ, ਔਗਣ ਹਾਰ ਬੇਲੀ ਔਗਣ ਹਾਰਦੇ ਨੀ। ਬਾਬਾ ਵਾਰਿਸ ਸ਼ਾਹ ਬਾਰੇ, ਉਹਨਾਂ ਦੀ ਹੀਰ ਦੇ ਕਿੱਸੇ ਬਾਰੇ ਅੱਜ ਗੱਲਬਾਤ ਕਰਾਂਗੇ ਪ੍ਰਿੰਸੀਪਲ ਕਸ਼ਮੀਰਾ ਸਿੰਘ ਜੀ ਨਾਲ। ਪ੍ਰਿੰਸੀਪਲ ਸਾਹਿਬ, ਇੱਕ ਵਾਰ ਫੇਰ ਜੀ ਆਇਆਂ ਨੂੰ ਜੀ, welcome studio 'ਚ।
Thank you very much ਜੀ।
ਪਰ ਸਰ, ਪਿਛਲੀ ਵਾਰੀ ਤੁਸੀਂ ਜਦੋਂ ਬਾਬਾ ਬੁੱਲੇ ਸ਼ਾਹ ਸਾਹਿਬ ਬਾਰੇ ਗੱਲਬਾਤ ਕੀਤੀ ਜੀ, ਦੱਸਿਆ ਸੀ ਕਿ ਬਾਬਾ ਬੁੱਲੇ ਸ਼ਾਹ ਤੇ ਬਾਬਾ ਵਾਰਿਸ ਸ਼ਾਹ ਦੋਨੇ ਸਹਿਪਾਠੀ ਰਹੇ ਜੀ ਔਰ ਦੋਨੇ ਹੀ ਚੇਲੇ ਰਹੇ ਆ ਸ਼ਾਹ ਇਨਾਇਤ ਦੇ। ਸ਼ਾਹ ਇਨਾਇਤ ਸਾਹਿਬ ਦੇ ਦੋਨੇ ਹੀ ਚੇਲੇ ਰਹੇ। ਬਾਬਾ ਬੁੱਲੇ ਸ਼ਾਹ ਸਾਹਿਬ ਇੱਕਦਮ ਅਧਿਆਤਮਕ ਤੇ ਸੂਫੀ ਕਵਿਤਾ ਦੀਆਂ ਸਿਖਰਾਂ ਛੋਹ ਗਏ ਔਰ ਦੂਸਰੇ ਪਾਸੇ ਬਾਬਾ ਵਾਰਿਸ ਸ਼ਾਹ ਸਾਹਿਬ ਇੱਕਦਮ ਇਸ਼ਕੀਆ ਪਾਸੇ ਚਲੇ ਗਏ ਜੀ, ਇਸ਼ਕ ਮਜ਼ਾਜ਼ੀ ਦੀ ਗੱਲਬਾਤ ਕਰਨ ਲੱਗੇ। ਇਹ ਫਰਕ ਕਿਸ ਤਰ੍ਹਾਂ ਰਿਹਾ ਜਦ ਕਿ ਉਹਨਾਂ ਦਾ ਗੁਰੂ ਇੱਕ ਸੀ?
ਥਿੰਦ ਸਾਹਿਬ, ਇਹ ਤਾਂ ਤੁਹਾਡੀ ਗੱਲ ਠੀਕ ਹੈ ਕਿ ਉਹ ਸ਼ਾਹ ਇਨਾਇਤ ਦੇ ਹੀ ਸ਼ਾਗਿਰਦ ਸੀਗੇ ਦੋਨੋਂ, ਔਰ ਲੱਗਦਾ ਵੀ ਆ ਜਿੱਦਾਂ ਵਾਰਿਸ ਸ਼ਾਹ ਇੱਕ ਜਗ੍ਹਾ ਲਿਖਦੇ ਆ ਵੀ ਵਾਰਿਸ ਸ਼ਾਹ ਵਸਨੀਕ ਜੰਡਿਆਲੜੇ ਦਾ ਤੇ ਸ਼ਾਗਿਰਦ ਮਖਦੂਮ ਕਸੂਰ ਦਾ ਹੈ। ਉਹ ਮਖਦੂਮ ਇਹ ਲੱਗਦਾ ਮੈਂ ਕਸੂਰ ਦੇ ਵਿੱਚ ਜਿਹੜੇ ਹੈਗੇ ਕਿ ਬਾਬਾ ਬੁੱਲੇ ਸ਼ਾਹ ਉੱਥੇ ਰਹੇ ਆ, ਮੋਸਟ ਲਾਈਕਲੀ ਸ਼ਾਹ ਇਨਾਇਤ ਵੀ ਫਿਰ ਉੱਥੇ ਆ ਗਏ, ਕਿਉਂਕਿ ਬਾਬਾ ਬੁੱਲੇ ਸ਼ਾਹ ਨੇ ਵੀ ਕਿਹਾ ਨਾ ਵੀ ਅਸੀਂ ਕਸੂਰੀ, ਸਾਡੀ ਜ਼ਾਤ ਕਸੂਰੀ, ਤੇ ਉੱਥੇ ਆਇਓ ਲੱਗਦੇ ਆ ਦੋਨੋਂ ਜਾ। ਵੈਸੇ ਕਿਹਾ ਇੱਦਾਂ ਜਾਂਦਾ ਜੀ ਵੀ ਜਿਸ ਵੇਲੇ ਵਾਰਿਸ ਸ਼ਾਹ ਉਹਨੇ ਆਪਣਾ ਸਾਰਾ ਕਿੱਸਾ ਲਿਖ ਲਿਆ, ਇਹ ਕਿੱਸਾ ਲਿਖ ਕੇ ਆਪਣਾ ਉਹਨਾਂ ਦੇ ਕੋਲ ਲੈ ਕੇ ਗਏ ਤੇ ਉਹਨਾਂ ਦੇ ਕੋਲ ਜਿਸ ਵੇਲੇ ਕਿੱਸਾ ਲਿਆ ਤਾਂ ਉਹ ਇਹਨੇ ਉਹਨਾਂ ਨੂੰ ਦੱਸਿਆ ਵੀ ਮੈਂ ਇੱਦਾਂ ਇੱਦਾਂ ਕਰਕੇ ਕਿੱਸਾ ਲਿਖਿਆ ਤੇ ਤੁਸੀਂ ਇਹ ਸੁਣੋ। ਤੇ ਉਹ ਕਹਿੰਦੇ ਨਹੀਂ, ਤੂੰ ਚਲੇ ਜਾ ਮੇਰੇ ਕੋਲੋਂ, ਮੈਂ ਤੇਰਾ ਕਿੱਸਾ ਸੁਣਨਾ ਹੀ ਨਹੀਂ, ਤੁਹਾਨੂੰ ਸਿੱਖਿਆ ਕੀ ਦਿੱਤੀ ਹੈ ਤੇ ਤੂੰ ਲਿਖ ਕੀ ਲਿਆ। ਇਹ ਕਹਿੰਦੇ ਵੀ ਨਹੀਂ, ਤੂੰ ਥੋੜ੍ਹਾ ਜਿਹਾ ਸੁਣ ਲਓ, ਤੁਸੀਂ ਤੁਸੀਂ ਥੋੜ੍ਹਾ ਜਿਹਾ ਸੁਣ ਲਓ। ਤੇ ਉਹ ਕਹਿੰਦੇ ਅੱਛਾ ਫਿਰ ਮੈਨੂੰ ਸੁਣਾ, ਦੋ ਬੰਦ ਸੁਣਾ ਦੇ, ਮੈਂ ਵੱਧ ਨਹੀਂ ਸੁਣਨੇ ਤੇਰੇ ਤੇ। ਤੇ ਵਾਰਿਸ ਸ਼ਾਹ ਆਪ ਬਹੁਤ ਅੱਛਾ ਗਾਉਂਦੇ ਸੀ, ਆਪ ਗਾ ਕੇ ਸੁਣਾਉਂਦੇ ਹੁੰਦੇ ਸੀ। ਤੇ ਵਾਰਿਸ ਸ਼ਾਹ ਨੇ ਗਾਣਾ ਸ਼ੁਰੂ ਕਰ ਦਿੱਤਾ ਤੇ ਜਿਸ ਵੇਲੇ ਦੋ ਬੰਦ ਗਾਏ ਤੇ ਉਹ ਤੋਂ ਬਾਅਦ ਸ਼ਾਹ ਇਨਾਇਤ ਨੇ ਉਹਨੂੰ ਕਿਹਾ ਵੀ ਨਹੀਂ, ਤੂੰ ਚੱਲਦਾ ਚੱਲ, ਸੁਣਾਈ ਚੱਲ, ਔਰ ਜਦ ਤੱਕ ਮੈਂ ਤੈਨੂੰ ਕਹਾਂ ਨਾ ਤੈਂ ਰੁਕਣਾ ਨਹੀਂ। ਤੇ ਉਹ ਵਾਰਿਸ ਸ਼ਾਹ ਇਹ ਕਿਹਾ ਜਾਂਦਾ ਸਾਰੀ ਰਾਤ ਸੁਣਾਉਂਦੇ ਰਹੇ ਉਹਨਾਂ ਨੂੰ ਕਿੱਸਾ, ਤੇ ਉਹ ਸਾਰੀ ਰਾਤ ਸੁਣਦੇ ਰਹੇ। ਜਿਸ ਵੇਲੇ ਸਾਰੀ ਰਾਤ ਤੋਂ ਬਾਅਦ ਕਿੱਸਾ ਸਵੇਰ ਨੂੰ ਖਤਮ ਹੋਇਆ ਤੇ ਉਹ ਵਾਰਿਸ ਸ਼ਾਹ ਨੂੰ ਬਹੁਤ ਉਹਨੇ ਬੁਰਾ ਭਲਾ ਕਿਹਾ। ਉਹ ਇਹਨੂੰ ਕਹਿਣ ਲੱਗੇ, ਉਹ ਤੈਂ ਮੁੰਜ ਦੀ ਰੱਸੀ ਦੇ ਵਿੱਚ ਮੋਤੀ ਪਰੋ ਦਿੱਤੇ, ਇਹ ਕਰ ਕੀ ਦਿੱਤਾ ਤੈਂ, ਪੰਜਾਬੀ ਗਵਾਰਾਂ ਦੀ ਬੋਲੀ ਦੇ ਵਿੱਚ ਆਹ ਕੁਛ ਲਿਖ ਦਿੱਤਾ ਤੈਂ। ਇਹੀ ਚੀਜ਼ ਕਿਤੇ ਪਰਸ਼ੀਅਨ ਅਰਬੀ ਦੇ ਵਿੱਚ ਲਿਖੀ ਹੁੰਦੀ ਤਾਂ ਦੁਨੀਆ ਦੇ ਬੜੇ ਅਦਬੋ ਅਦੀਬ ਦਾਨਿਸ਼ਵਰ ਬੰਦਿਆਂ ਦੇ ਵਿੱਚ ਮਨ ਤੇਰਾ ਨਾਮ ਹੁੰਦਾ। ਔਰ ਉਹ ਇੰਨਾ ਉਸ ਵੇਲੇ ਉਹਦੇ ਤੇ ਹੋ ਗਏ ਔਰ ਆਪਣੇ ਜਿਸ ਵੇਲੇ ਆਪਾਂ ਕਹਿ ਸਕਦੇ ਹਾਂ ਇੰਪ੍ਰੈਸ ਹੋ ਗਏ, ਤੇ ਉਹਨੇ ਉਸ ਵੇਲੇ ਫਿਰ ਇਹਨੂੰ ਇਸ਼ਕ ਮਜਾਜ਼ੀ ਦੀ ਗੱਲ ਨਹੀਂ ਮੰਨੀ, ਉਹਨੇ ਇਹ ਸਮਝਿਆ ਵੀ ਇਸ਼ਕ ਮਜਾਜ਼ੀ ਦੇ ਰਾਹੀਂ ਵਾਰਿਸ ਸ਼ਾਹ ਹੋਣੀ ਇਸ਼ਕ ਹਕੀਕੀ ਦੀ ਗੱਲ ਕੀਤੀ ਹੈ, ਕਿਉਂਕਿ ਜਿੱਥੇ ਬਾਬਾ ਬੁੱਲੇ ਸ਼ਾਹ ਹੋਣੀ ਇਸ਼ਕ ਹਕੀਕੀ ਦੀ ਗੱਲ ਕਰਦੇ ਆ, ਉਹ ਵੀ ਉੱਥੇ ਉਹਦੇ ਵਿੱਚ ਹੀਰ ਦੇ ਰੈਫਰੈਂਸ ਉਹਨਾਂ ਦੇ ਆਉਂਦੇ ਆ, ਰਾਂਝੇ ਦੇ ਰੈਫਰੈਂਸ ਆਉਂਦੇ ਆ। ਉਹ ਤਾਂ ਵਾਟ ਮੱਕੇ ਦੀ ਕਿਉਂ ਪਾਵੇ ਜਿਹਦਾ ਯਾਰ ਨੂੰ ਵੇਖਿਆ ਹੱਜ ਹੋਵੇ, ਲੋਕ ਹਾਜੀ ਲੋਕ ਮੱਕੇ ਨੂੰ ਜਾਂਦੇ, ਅਸੀਂ ਜਾਣਾ ਤਖਤ ਹਜ਼ਾਰੇ, ਉਹ ਵੀ ਉਹਦੇ ਵਿੱਚ ਰੈਫਰੈਂਸ ਦਿੰਦੇ। ਸੋ ਇਸ਼ਕ ਮਜਾਜ਼ੀ ਨੂੰ ਇਸ਼ਕ ਹਕੀਕੀ ਨਾਲੋਂ ਮੇਰੇ ਖਿਆਲ ਦੇ ਵਿੱਚ ਤੁਸੀਂ ਨਿਖੇੜ ਹੀ ਨਹੀਂ ਸਕਦੇ। ਇਸ਼ਕ ਹਕੀਕੀ ਪਾਉਣ ਦੇ ਲਈ ਵੀ ਤੁਸੀਂ ਜਿਹੜਾ ਇੱਕ ਪਵਿੱਤਰ ਇਸ਼ਕ ਮਜਾਜ਼ੀ ਆ ਉਹਦੇ ਵਿੱਚੋਂ ਲੰਘਣਾ ਪੈਂਦਾ। ਸੋ ਦੇਖਣ ਨੂੰ ਸਾਨੂੰ ਇਦਾਂ ਲੱਗਦਾ ਵੀ ਇਸ਼ਕ ਮਜਾਜ਼ੀ ਤੇ ਇਸ਼ਕ ਹਕੀਕੀ ਦੋ ਵੱਖਰੀਆਂ ਗੱਲਾਂ ਆ, ਪਰ ਇਹ ਜਿਸ ਵੇਲੇ ਆਦਮੀ ਉੱਚ ਪੱਧਰ ਤੇ ਚਲੇ ਜਾਂਦੇ ਆ ਤਾਂ ਇਸ਼ਕ ਮਜਾਜ਼ੀ ਔਰ ਇਸ਼ਕ ਹਕੀਕੀ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ ਹੈ। ਮੈਂ ਆਖੋ ਨਹੀਂ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੇ, ਰਾਂਝਣ ਰਾਂਝਣ ਕਰਦੀ ਨਹੀਂ ਮੈਂ ਆਪੇ ਰਾਂਝਾ ਹੋਈ, ਆਖੋ ਨਹੀਂ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੇ ਕੋਈ। ਉਹ ਮਤਲਬ ਹੈ ਉਹਦੇ ਵਿੱਚੇ ਅਮਲਗਾਮੇਟ ਹੋ ਜਾਂਦੇ, ਵਿੱਚੇ ਸਾਰੀ ਮਿਕਸ ਹੋ ਜਾਂਦੀ ਹੈ। ਸੋ ਇਹ ਦੋ ਬਿਲਕੁਲ ਵਿਰੋਧੀ ਚੀਜ਼ਾਂ ਨਹੀਂ ਹੈ, ਇੱਕੋ ਹੀ ਪਾਸੇ ਜਾਣ ਵਾਲੇ ਦੋਨੋਂ ਰਸਤੇ ਆ ਮੇਰੇ ਖਿਆਲ ਦੇ ਵਿੱਚ।
ਖੈਰ, ਇਹ ਤਾਂ ਸ਼ਾਇਦ ਕਹਿ ਦਿੱਤਾ ਹੋਵੇ ਜੀ ਸ਼ਾਹ ਇਨਾਇਤ ਸਾਹਿਬ ਨੇ ਕਿ ਪੰਜਾਬੀ ਬੋਲੀ ਗਵਾਰਾਂ ਦੀ ਬੋਲੀ ਹੈ, ਪਰ ਬਾਬਾ ਵਾਰਿਸ ਸ਼ਾਹ ਸਾਹਿਬ ਨੇ ਜੋ ਹੀਰੇ ਮੋਤੀ ਪਰੋਏ ਹੈ ਜੀ, ਇਸ 'ਚ ਜੜੇ ਹੈ ਨਗਾਂ ਦੀ ਤਰ੍ਹਾਂ, ਉਸ ਨੇ ਇਹ ਬੋਲੀ ਨੂੰ ਬੜੀ ਅਮੀਰ ਤੇ ਸੰਪੰਨ ਬੋਲੀ ਬਣਾ ਦਿੱਤਾ ਜੀ। ਦੂਜੇ ਪਾਸੇ ਫਿਰ ਸਾਹਿਬ, ਮੈਂ ਇਸ ਗੱਲ ਨਾਲ ਸ਼ਾਇਦ ਸਹਿਮਤ ਨਾ ਹੋਵਾਂ ਤੁਹਾਡੀ ਨਾਲ ਕਿ ਵਾਰਿਸ ਸ਼ਾਹ ਨੇ ਵੀ ਇਸ਼ਕ ਹਕੀਕੀ ਦੀ ਹੀ ਗੱਲ ਕੀਤੀ ਹੈ ਮਜ਼ਾਜ਼ੀ ਦੇ ਥਰੂ, ਸਾਹਿਤਿ ਦੇ ਕਲਾਮ 'ਚ ਹਰਗਜ਼ ਨਹੀਂ ਲੱਗਦਾ, ਬੜਾ ਅਸ਼ਲੀਲ ਕਲਾਮ ਹੈ ਜੀ ਉਸ ਦੇ ਵਿੱਚ। ਠੀਕ ਹੈ, ਬਾਬਾ ਵਾਰਿਸ ਸ਼ਾਹ ਸਾਹਿਬ ਨੇ ਹੀਰ ਲਿਖੀ, ਪਾਤਰ ਸਾਰੀ ਬੜੀ ਵਧੀਆ, ਬੋਲੀ ਦੇ ਬਹਿ ਜਾ ਬਹਿ ਜਾ ਜਾਂਦੇ ਆ, ਪਰ ਵਿੱਚ ਜਿਹੜਾ ਅਸ਼ਲੀਲ ਆਉਂਦਾ ਹੈ, ਇਸ ਦਾ ਵਰਣਨ ਹੈ, ਜਿਹੜਾ ਵਰਤਾਂਤ ਹੈ, ਜਿੱਥੇ ਮੇਰਾ ਖਿਆਲ ਹੈ ਸਾਹਿਤੀ ਦਾ ਕਲਾਮ ਉਸ ਨੂੰ ਕਿਹਾ ਜਾਂਦਾ ਜੀ, ਉਸ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਅਸ਼ਲੀਲਤਾ ਕਾਫੀ ਝਲਕਦੀ ਹੈ?
ਨਹੀਂ, ਜਿਹੜਾ ਥਿੰਦ ਸਾਹਿਬ ਤੁਸੀਂ ਬੋਲੀ ਦੀ ਗੱਲ ਕੀਤੀ ਆ, ਉਹ ਤਾਂ ਬਿਲਕੁਲ ਸਹੀ ਗੱਲ ਹੈ ਕਿ ਵਾਰਿਸ ਸ਼ਾਹ ਹੁਣੀ ਪੰਜਾਬੀ ਬੋਲੀ ਨੂੰ ਕਿੱਥੋਂ ਚੁੱਕ ਕੇ ਕਿੱਥੇ ਪਹੁੰਚਾ ਦਿੱਤਾ। ਜਿਹਨੂੰ ਕਿਸੇ ਸਮੇਂ ਇੱਕ ਗੰਵਾਰਾਂ ਦੀ ਬੋਲੀ ਸਮਝਿਆ ਜਾਂਦਾ ਸੀ, ਉਹੀ ਵਾਰਿਸ ਸ਼ਾਹ ਦੀ ਹੀਰ ਅੱਜ ਦੂਜੀਆਂ ਬੋਲੀਆਂ ਦੇ ਵਿੱਚ ਟਰਾਂਸਲੇਟ ਹੋ ਰਹੀ ਹੈ। ਅੱਜ ਉਹੀ ਵਾਰਿਸ ਸ਼ਾਹ ਦੀ ਹੀਰ ਕੀ ਉੱਥੇ ਬੰਬਈ ਦੀ ਫਿਲਮ ਵਰਲਡ ਕੀ ਆ, ਕੀ ਹਿੰਦੀ ਦੇ ਗਾਣੇ ਆ, ਕੀ ਗੁਜਰਾਤੀ ਫਿਲਮਾਂ ਆ, ਕੀ ਆ, ਹਰ ਦੇ ਵਿੱਚ ਉਹ ਵਾਰਿਸ ਸ਼ਾਹ ਦੀ ਹੀਰ ਦੇ ਜਿਹੜੇ ਰੈਫਰੈਂਸ ਦਿੱਤੇ ਜਾਂਦੇ ਸੀ। ਸੋ ਪੰਜਾਬੀ ਬੋਲੀ ਨੂੰ ਵਾਰਿਸ ਸ਼ਾਹ ਹੁਣੀ ਆਪਣੇ ਇਸ ਕਲਾਮ ਦੇ ਰਾਹੀਂ ਬਹੁਤ ਉੱਚ ਪੱਧਰ ਤੇ ਲੈ ਗਏ। ਉਹਨਾਂ ਦਾ ਬੜਾ ਯੋਗਦਾਨ ਹੈ ਇਹਨੂੰ ਪੰਜਾਬੀ ਬੋਲੀ ਨੂੰ ਉੱਪਰ ਲਿਜਾਣ ਦਾ। ਦੂਸਰੀ, ਜਿੱਥੇ ਤੁਸੀਂ ਅਸ਼ਲੀਲਤਾ ਦੀ ਗੱਲ ਕੀਤੀ ਆ, ਇਹ ਠੀਕ ਹੈ ਵੀ ਉਹਨੇ ਜਿਹੜੇ ਹੈਗੇ ਆ ਕਾਫੀ ਹੀਰ ਦੇ ਵਿੱਚ ਇਦਾਂ ਦੇ ਰੈਫਰੈਂਸ ਆਉਂਦੇ ਆ ਜਿਹਦੇ ਵਿੱਚ ਅਸ਼ਲੀਲ ਗੱਲਾਂ ਵੀ ਕਹੀਆਂ, ਉੱਚ ਪੱਧਰ ਦੀਆਂ ਗੱਲਾਂ ਵੀ ਕਹੀਆਂ ਉਹਨੇ। ਇਹਦਾ ਇੰਨਾ ਵਸੀਹ ਹੈ ਨਾ ਜੀ ਸਾਰੀ ਜਿਹੜੀ ਹੀਰ ਲਿਖੀ ਗਈ ਹੈ, ਉਹਦੇ ਵਿੱਚ ਤੁਸੀਂ ਇਹਨੂੰ ਇੱਕ ਗੱਲ ਨਹੀਂ ਉਹਦੇ ਵਿੱਚ ਵਾਰਿਸ ਸ਼ਾਹ ਨੇ ਕੀਤੀ।
ਉਹਨੀ ਤਾਂ ਜ਼ਿੰਦਗੀ ਦੀ ਸੱਚਾਈ ਦੇ ਵਿੱਚ ਅਸ਼ਲੀਲਤਾ ਵੀ ਹੈ, ਜ਼ਿੰਦਗੀ ਦੀ ਸੱਚਾਈ ਦੇ ਵਿੱਚ ਸ਼ਿੰਗਾਰਵਾਦ ਵੀ ਆ, ਰਹੱਸਵਾਦ ਵੀ ਆ, ਧਾਰਮਿਕ ਵੱਲ ਵੀ ਆ, ਇਸ਼ਕ ਹਕੀਕੀ ਦੀ ਗੱਲ ਵੀ ਹੈਗੀ ਆ। ਉਹਦੇ ਵਿੱਚ ਤੁਸੀਂ ਜਿਵੇਂ ਪਹਿਲਾਂ ਰੈਫਰੈਂਸ ਦਿੱਤਾ ਵੀ ਉਹ ਵਾਰਿਸ ਸ਼ਾਹ ਦੀ ਹੀਰ ਦੇ ਵਿੱਚ ਉਹਨੇ ਕੋਈ ਪੜਾਅ ਛੱਡਿਆ ਹੀ ਨਹੀਂ ਜਿਹਦੀ ਉਹਨੇ ਗੱਲ ਨਹੀਂ ਕੀਤੀ। ਸੋ ਜਿਸ ਵੇਲੇ ਉਹ ਜ਼ਿੰਦਗੀ ਦੀਆਂ ਅਟਲ ਸੱਚਾਈਆਂ ਦੀ ਗੱਲ ਕਰ ਰਹੇ ਆ ਤਾਂ ਉਹਦੇ ਵਿੱਚ ਜਿਹਨੂੰ ਅਸੀਂ ਅਸ਼ਲੀਲਤਾ ਕਹਿੰਦੇ ਆ ਜਾਂ ਅਸੀਂ ਕਾਮਿਕ ਰਿਲੇਸ਼ਨ ਦੀ ਗੱਲ ਕਹਿੰਦੇ ਆ, ਉਹ ਤੋਂ ਆਪਾਂ ਇੱਕ ਪਾਸੇ ਤਾਂ ਹੋ ਨਹੀਂ ਸਕਦੇ, ਉਹ ਤਾਂ ਜ਼ਿੰਦਗੀ ਦਾ ਪਾਰਟ ਹੈ। ਸੋ ਜੇ ਵਾਰਿਸ ਸ਼ਾਹ ਉਹਨੇ ਉਹਦੀ ਗੱਲ ਕੀਤੀ ਆ ਤਾਂ ਕੋਈ ਅਸ਼ਲੀਲਤਾ ਵਾਲੀ ਗੱਲ ਨਹੀਂ ਮੈਂ ਕਹਿ ਸਕਦਾ, ਉਹ ਉਹਨੀ ਜ਼ਿੰਦਗੀ ਦੇ ਇੱਕ ਪਾਰਟ ਨੂੰ ਹੀ ਬਿਆਨ ਕੀਤਾ। ਹੁਣ ਜਿਵੇਂ ਤੁਸੀਂ ਥਿੰਦ ਸਾਹਿਬ ਗੱਲ ਕਹਿਣ ਦਾ ਇੱਕ ਢੰਗ ਹੈ, ਅਸ਼ਲੀਲਤਾ ਦੀ ਗੱਲ ਕੀਤੀ ਆ। ਹੁਣ ਇੱਕ ਸ਼ੇਖ ਸਾਦੀ ਦਾ ਇੱਕ ਸ਼ੇਰ ਹੈ ਪਰਸ਼ੀਅਨ ਦੇ ਵਿੱਚ, ਦਰ ਜਵਾਨੀ ਤੋਬਾ ਕਰਦਨ ਸ਼ੇਵਾ ਏ ਪੈਗੰਬਰੀ, ਵਕਤ ਪੀਰੀ ਗੁਰਗ ਜ਼ਾਲਮ ਬੇਸਮਦ ਪਰਹੇਜ਼ਗਾਰ। ਉਹਨਾਂ ਦਾ ਕਹਿਣ ਤੋਂ ਮਤਲਬ ਆ ਵੀ ਜਿਹੜਾ ਬੰਦਾ ਜਵਾਨੀ ਦੇ ਵਿੱਚ ਤੋਬਾ ਕਰਦਾ ਆ ਗੁਨਾਹਾਂ ਤੋਂ, ਉਹ ਤਾਂ ਪੈਗੰਬਰਾਂ ਦਾ ਕੰਮ ਆ। ਬੁੱਢੇ ਵੇਲੇ ਤਾਂ ਜਿਹੜੇ ਸਾਰੇ ਹੀ ਬੰਦੇ ਜਿਹੜੇ ਹੈਗੇ ਆ ਉਹ ਪਰਹੇਜ਼ਗਾਰ ਬਣ ਜਾਂਦੇ ਆ, ਉਹਦੇ ਵਿੱਚ ਤਾਂ ਉਹ ਸਾਰੇ ਹੀ ਬਣ ਜਾਂਦੇ ਇਹ ਕਹਿੰਦੇ ਆ। ਸੋ ਵਾਰਿਸ ਸ਼ਾਹ ਉਹਨੇ ਹੋਰ ਤਰ੍ਹਾਂ ਉਹਨੂੰ ਬਿਆਨ ਕੀਤਾ। ਵਾਰਿਸ ਸ਼ਾਹ ਉਹਨੇ ਕਹਿੰਦੇ ਆ, ਗੁੰਡੀ ਰਨ ਬੁੱਢੀ ਹੋ ਕੇ ਬਣੇ ਹਾਜਣ, ਬੁੱਢਾ ਹੋਏ ਜਿਉਂ ਚੋਰ ਮਸੀਤ ਵੜਦਾ। ਹੁਣ ਲਫ਼ਜ਼ ਆਪਾਂ ਨੂੰ ਥੋੜ੍ਹਾ ਜਿਹਾ ਗੁੰਡੀ ਰਨ ਹੋਰ ਤਰ੍ਹਾਂ ਲੱਗਦਾ ਨਾ, ਪਰ ਸੱਚਾਈ ਆ, ਗੁੰਡੀ ਰਨ ਬੁੱਢੀ ਹੋ ਕੇ ਬਣੇ ਹਾਜਣ, ਬੁੱਢਾ ਹੋਏ ਜਿਉਂ ਚੋਰ ਮਸੀਤ ਵੜਦਾ। ਸੱਚਾਈ ਤਾਂ ਠੀਕ ਹੈ ਗੱਲ ਜਾ ਕੇ ਵੀ ਜਦੋਂ ਆਦਮੀ ਬੁਢਾਪੇ ਦੇ ਵਿੱਚ ਜਾਂਦਾ ਆ ਉਸ ਵੇਲੇ ਉਹ ਧਰਮ ਵੱਲ ਨੂੰ ਜ਼ਿਆਦਾ ਜਾਂਦਾ ਹੈ। ਸੋ ਇਸ ਗੱਲ ਕਰਕੇ ਵਾਰਿਸ ਸ਼ਾਹ ਨੇ ਇੱਕ ਸੱਚਾਈ ਬਿਆਨ ਕੀਤੀ ਆ, ਕੋਈ ਲਫ਼ਜ਼ ਕਈ ਵਾਰ ਬੜੇ ਪਾਵਰਫੁਲ ਹੁੰਦੇ ਉਹਨਾਂ ਦੇ।
ਪਰ ਸਾਹਿਬ, ਵਾਰਿਸ ਸ਼ਾਹ ਸਾਹਿਬ ਦੇ ਜਿਹੜੇ ਪਾਤਰ ਉਸਾਰੀ ਹੈ, ਉਹ ਸਾਰੇ ਕਿਰਦਾਰ ਜਿਹੜੇ ਬੜੇ ਵਧੀਆ ਨੇ ਜੀ। ਦਮੋਦਰ ਨੇ ਵੀ ਹੀਰ ਲਿਖੀ ਹੈ, ਪਰ ਇਹਨਾਂ ਦੇ ਪਾਤਰ ਬੜੇ ਜ਼ਬਰਦਸਤ ਨੇ। ਹੀਰ ਦਾ ਜਿਹੜਾ ਕਿਰਦਾਰ ਹੈ ਬੜਾ ਦਲੇਰ ਤੇ ਖੂਬਸੂਰਤ ਜੱਟੀ ਹੈ, ਬੇਲਿਆਂ 'ਚ ਜਾਂਦੀ ਹੈ, ਜਾ ਕੇ ਉਹਨੂੰ ਚੂਰੀ ਖਵਾ ਕੇ ਆਉਂਦੀ ਹੈ ਬਾਵਜੂਦ ਇੰਨੀਆਂ ਕਰੜਾਈਆਂ ਦੇ। ਰਾਂਝਾ ਜਿਹੜਾ ਜੀ ਇਸ ਤਰ੍ਹਾਂ ਮੈਨੂੰ ਲੱਗਦਾ ਜਿਵੇਂ ਘਰਦਿਆਂ ਦਾ ਨਿਕੰਮਾ ਪੁੱਤਰ ਹੈ, ਨਖੱਟੂ ਮੁੰਡਾ, ਕੰਮ ਨਹੀਂ ਕਰਨਾ ਚਾਹੁੰਦਾ, ਬਾਅਦ 'ਚ ਮੁਹੱਬਤ ਕਰਦਾ, ਜਦੋਂ ਵਿਆਹ ਕਰਾਉਣ ਦਾ ਮੌਕਾ ਆਉਂਦਾ ਇਹ ਨਹੀਂ ਕਿ ਕੱਢ ਕੇ ਲੈ ਜਾਏ, ਦਲੇਰੀ ਨਹੀਂ ਇੰਨੀ। ਜਦੋਂ ਆਪਣੇ ਘਰ ਜਾ ਕੇ ਵਸਣ ਰਸਣ ਲੱਗ ਜਾਂਦੀ ਹੈ, ਵਿਆਹੀ ਜਾਂਦੀ ਹੈ, ਤੇ ਉਸ ਤੋਂ ਬਾਅਦ ਕਰੜ ਕਰਾ ਕੇ ਮੁੰਦਰਾਂ ਪਾ ਕੇ ਉਸ ਨੂੰ ਉੱਥੋਂ ਕੱਢ ਲਿਆਉਂਦਾ ਜੀ। ਜਾਂ ਤਾਂ ਪਹਿਲਾਂ ਹੀ ਕੱਢ ਕੇ ਲੈ ਜਾਂਦਾ ਮਿਰਜ਼ੇ ਦੀ ਤਰ੍ਹਾਂ, ਜਾਂ ਫਿਰ ਉਸ ਨੂੰ ਐਡਜਸਟ ਹੋਣ ਦਿੰਦਾ ਉਹਦੀ ਜ਼ਿੰਦਗੀ 'ਚ ਜਦ ਹੀਰ ਐਡਜਸਟ ਹੋ ਰਹੀ ਹੈ। ਰਾਂਝੇ ਦਾ ਕਿਰਦਾਰ ਆ ਜਿਹੜਾ ਪਾਤਰ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ?
ਹਾਂ ਥਿੰਦ ਸਾਹਿਬ, ਇਹ ਤਾਂ ਠੀਕ ਹੈ ਕਿ ਜੇ ਆਪਣੇ ਰਾਂਝੇ ਦਾ ਜਿਹੜਾ ਕਰੈਕਟਰ ਹੈ ਉਨਾ ਪਾਵਰਫੁਲ ਨਹੀਂ ਹੈ ਜਿੰਨਾ ਹੀਰ ਦਾ ਕਰੈਕਟਰ ਹੈ, ਕਿਉਂਕਿ ਹੀਰ ਤਾਂ ਉਹਨੂੰ ਕਹਿੰਦੀ ਹੈ ਵੀ ਤੂੰ ਮੈਨੂੰ ਲੈ ਚੱਲ, ਪਰ ਉਹਦੇ ਹੁੰਦੇ ਉਹ ਕਹਿੰਦਾ ਨਹੀਂ ਵੀ ਜਿਹੜੇ ਆ ਇਦਾਂ ਨਿਕਲ ਕੇ ਜਿਹੜੇ ਆ ਉਦਾਲਿਆਂ ਨਾਲ ਜਾਂ ਚੋਰੀਆਂ ਦੇ ਨਾਲ ਇਸ਼ਕ ਜਿਹੜੇ ਆ ਠੀਕ ਨਹੀਂ ਲੱਗਦੇ। ਪਰ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ ਵੀ ਹਰ ਜਿਹੜੀ ਸਾਡੇ ਕੋਲ ਇਦਾਂ ਦੇ ਸਾਡੇ ਕੋਲ ਕਹਾਣੀਆਂ ਆਉਂਦੀਆਂ ਉਹਨਾਂ ਦੇ ਵਿੱਚ ਇੱਕ ਕਰੈਕਟਰ ਪਾਵਰਫੁਲ ਜ਼ਿਆਦਾ ਹੁੰਦਾ, ਦੂਜਾ ਓਨਾ ਪਾਵਰਫੁਲ ਨਹੀਂ ਹੁੰਦਾ। ਹੁਣ ਆਪਾਂ ਮਿਰਜ਼ਾ ਜਿਹੜਾ ਆ ਉਹ ਜਿਹੜੀ ਜੱਟ ਜ਼ਹਿਨੀਅਤ ਦੇ ਮੁਤਾਬਕ ਉਹ ਇੱਕ ਆਈਡੀਅਲ ਹੈ ਉਹਨਾਂ ਦਾ, ਬੜਾ ਪਾਵਰਫੁਲ ਕਰੈਕਟਰ ਹੈ, ਵੀ ਜ਼ੋਰ ਨਾਲ ਲੈ ਕੇ ਆਉਂਦਾ, ਪਰ ਉਹ ਸਾਹਿਬਾਂ ਜੋ ਕੁਝ ਕਰਦੀ ਆ ਉਹਨੂੰ ਅਸੀਂ ਅਪਰੂਵ ਨਹੀਂ ਕਰਦੇ।
ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਸੱਸੀ ਪੁੰਨੂ ਦਾ ਕਰੈਕਟਰ ਹੈ, ਉਹਦੇ ਵਿੱਚ ਵੀ ਚਾਹੇ ਥੋੜੀ ਟਵਿਸਟ ਹੋਰ ਤਰ੍ਹਾਂ ਦਿੱਤੀ ਗਈ, ਸੱਸੀ ਦਾ ਕਰੈਕਟਰ ਉਹਦੇ ਵਿੱਚ ਜ਼ਿਆਦਾ ਪਾਵਰਫੁਲ ਬਣ ਜਾਂਦਾ ਉਹਦੇ ਨਾਲ, ਚਾਹੇ ਉਹਨੂੰ ਸ਼ਰਾਬ ਪਿਲਾ ਕੇ ਲੈ ਗਏ ਜਾਂ ਦੂਸਰੀ ਤਰ੍ਹਾਂ ਲੈ ਗਏ। ਸੋ ਇਹਦੇ ਵਿੱਚ ਰਾਂਝੇ ਦਾ ਕਰੈਕਟਰ ਜਿਹੜਾ ਹੈਗਾ ਉਹ ਰੱਖਿਆ ਹੀ ਹੀਰ ਦੇ ਨਾਲ ਨਾਲੋਂ ਥੋੜ੍ਹਾ ਉਹਨਾਂ ਨੇ ਹੇਠਾਂ ਰੱਖਿਆ ਕਰੈਕਟਰ ਜਾ।
ਵੈਸੇ ਵਾਰਿਸ ਸ਼ਾਹ ਸਾਹਿਬ ਨੇ ਜਦੋਂ ਇਹ ਕਿੱਸਾ ਲਿਖਿਆ ਜੀ, ਉਦੋਂ ਫਿਊਡਲ ਏਜ ਦੀ ਗੱਲ ਹੈ ਜੀ, ਉਹ ਜਗੀਰਦਾਰ ਰਾਜ ਸੀ ਜੀ, ਉਸ ਦੇ ਵਿੱਚ ਕਿਸਾਨ ਜਿਹੜੇ ਆ ਉਹਨਾਂ ਦੀਆਂ ਕਹਾਣੀਆਂ ਵੀ ਆਉਂਦੀਆਂ ਨੇ ਸਧਾਰਨ ਲੋਕਾਂ ਦੀਆਂ। ਔਰ ਹਮੇਸ਼ਾ ਜਦੋਂ ਵੀ ਕਿਤੇ ਟੋਨ ਜਾਂ ਤੋੜਾ ਝਾੜਦੇ ਨੇ, ਇੱਕ ਤਾਂ ਜੱਟਾਂ ਦੇ ਖਿਲਾਫ ਕਾਫੀ ਗੱਲਾਂ ਕੀਤੀਆਂ ਜੀ ਉਹਨਾਂ ਨੇ, ਤੇ ਔਰਤ ਨੂੰ ਪੱਕੇ ਤੌਰ ਤੇ ਹੀ ਬੇਵਫਾ ਦਾ ਸਟਿਗਮਾ ਲਾ ਦਿੱਤਾ ਜੀ, ਡੰਗਰਾਂ ਨਾਲ ਕੰਪੇਅਰ ਕੀਤਾ, ਘੋੜਿਆਂ ਨਾਲ ਕੰਪੇਅਰ ਕੀਤਾ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਥਿੰਦ ਸਾਹਿਬ, ਇਹ ਤਾਂ ਠੀਕ ਹੈ, ਉਸ ਵੇਲੇ ਜਿਹੜਾ ਫਿਊਡਲ ਏਜ ਸੀਗਾ ਤੇ ਵਾਰਸ ਦੇ ਔਰਤਾਂ ਬਾਰੇ ਜਿਹੜੇ ਵਿਚਾਰ ਆ ਉੱਦਾਂ ਤਾਂ ਨਹੀਂ ਹੈ, ਜਿਵੇਂ ਵਾਰਸ ਦੇ ਆਮ ਲਿਖਿਆ ਵਾਰਸ ਰਨ ਤਲਵਾਰ ਫਕੀਰ ਘੋੜਾ ਚਾਰੇ ਥੋਹ ਕੇ ਕਿਸੇ ਦੇ ਮਿੱਤ ਨਹੀਂ, ਇੱਦਾਂ ਦੇ ਰੈਫਰੈਂਸ ਸਾਨੂੰ ਬਹੁਤ ਮਿਲਦੇ ਆ। ਪਿੱਛੇ ਜਿਹੇ ਮੈਂ ਉੱਥੇ ਪਾਕਿਸਤਾਨ ਗਿਆ ਸੀ ਤਾਂ ਉਹਦੇ ਵਿੱਚ ਇੱਕ ਮੇਰੇ ਦੋਸਤ ਹੈ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਤਾਂ ਉਹ ਪਹਿਲਾਂ ਤਾਂ ਮੈਨੂੰ ਉਹ ਦੱਸਣ ਲੱਗੇ, ਉਹ ਕਹਿੰਦੇ ਜੀ ਵੀ ਝੰਗ ਡਿਸਟ੍ਰਿਕਟ ਦੇ ਵਿੱਚ ਹੀਰ ਦੀ ਫਿਲਮ ਨਹੀਂ ਸਾਡੇ ਲੱਗ ਸਕਦੀ ਬਿਲਕੁਲ। ਤੇ ਉਹ ਵਾਰਿਸ ਸ਼ਾਹ ਬਾਰੇ ਉਹਨਾਂ ਦੇ ਜਿਹੜੇ ਵਿਚਾਰ ਆ ਉਹ ਬੜੇ ਨਿੰਦਨੀय ਥੇ। ਉਹ ਇਹ ਕਹਿੰਦੇ ਵੀ ਵਾਰਿਸ ਨੇ ਸਾਨੂੰ ਬਦਨਾਮ ਕੀਤਾ ਸਾਰੀ ਦੁਨੀਆ ਦੇ ਵਿੱਚ, ਸਾਡੀ ਸਿਆਲਾਂ ਦੀ ਕੁੜੀ ਦੀ ਇਹਨੇ ਬੜੀ ਮਿੱਟੀ ਪੱਟੀ। ਤੇ ਉਹ ਇਹ ਸਮਝਦੇ ਆ ਵੀ ਹੀਰ ਜਿਹੜੀ ਉਹ ਤਾਂ ਇੱਕ ਦਰਵੇਸ਼ ਸੀਗੀ, ਇੱਦਾਂ ਨਹੀਂ ਸੀ, ਉਹਨਾਂ ਦਾ ਆਪਣਾ ਵਿਚਾਰ ਇਹ ਸੀਗਾ। ਤੇ ਉਹਦੇ ਵਿੱਚ ਉਹ ਇੱਦਾਂ ਕਹਿੰਦੇ ਆ ਵੀ ਵਾਰਿਸ ਸ਼ਾਹ ਨੇ ਜੱਟਾਂ ਦੀ ਮਿੱਟੀ ਬੜੀ ਪੱਟੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜੇ ਤੁਸੀਂ ਬਾਰ-ਬਾਰ ਪੜ੍ਹੋ ਜੱਟਾਂ ਦੇ ਕਾਫੀ ਖਿਲਾਫ ਹੈ ਇਹ। ਉਹ ਇਹ ਕਹਿੰਦੇ ਆ ਵੀ ਵਾਰਿਸ ਸ਼ਾਹ ਇੱਕ ਸਾਡੇ ਇਲਾਕੇ ਦੇ ਵਿੱਚੋਂ ਇੱਕ ਔਰਤ ਨੂੰ ਅਗਵਾ ਕਰਕੇ ਲੈ ਗਿਆ ਸੀ ਉਹ ਕਹਿੰਦੇ, ਤੇ ਬਾਅਦ ਦੇ ਵਿੱਚ ਉਹ ਫੜਿਆ ਗਿਆ। ਤੇ ਉਹ ਜਿਹੜਾ ਉਸ ਦਾ ਸਾਡਾ ਸਰਦਾਰ ਸੀ ਉਹ ਜੱਟ ਸੀ ਉੱਥੇ ਦਾ, ਜੰਡਿਆਲੇ ਦਾ, ਉਸ ਇਲਾਕੇ ਦੇ ਵਿੱਚ ਜਿਸ ਤੇ ਹੋਏ ਆ, ਤੇ ਸ਼ੇਖੂਪੁਰੇ ਦਾ ਉਹ ਕਹਿੰਦੇ ਸੀ, ਉਹ ਸ਼ੇਖੂਪੁਰੇ ਦਾ ਜਿਹੜਾ ਸੀ ਉਹਨੇ ਸੱਦ ਕੇ ਲਿਆਂਦਾ ਤੇ ਵਾਰਿਸ ਨੂੰ ਉਹ ਕਹਿੰਦੇ ਪੁੱਠਾ ਲਟਕਾਤਾ ਦਰਖਤ ਦੇ ਨਾਲ। ਤਾਂ ਫਿਰ ਉਹ ਜਿਹੜੀ ਔਰਤ ਲਗਿਆ ਸੀ ਉਹ ਵਾਪਸ ਕਰਵਾਈ, ਤੇ ਉਹ ਜੱਟ ਸੀ ਜਿਹੜਾ ਉਹਨਾਂ ਦਾ ਸਰਦਾਰ ਸੀ ਜਾਂ ਨਵਾਬ ਸੀ, ਉਹ ਇਹ ਕਹਿੰਦੇ ਵੀ ਵਾਰਿਸ ਸ਼ਾਹ ਨੇ ਰਿਐਕਟ ਕਰਕੇ ਫਿਰ ਇਹ ਕੁਝ ਲਿਖਿਆ। ਖੈਰ ਇਹ ਉਹਨਾਂ ਦਾ ਵਿਚਾਰ ਆ, ਪਰ ਜਿਸ ਪਾਏ ਦੀ ਹੀਰ ਲਿਖੀ ਗਈ ਹੈ ਉਹਦੇ ਵਿੱਚ ਆਪਾਂ ਇੱਦਾਂ ਤਾਂ ਕਹਿ ਨਹੀਂ ਸਕਦੇ ਵੀ ਇਸ ਕਿਸਮ ਦਾ ਰਿਐਕਸ਼ਨ ਸੀਗਾ, ਪਰ ਇਹ ਇੱਕ ਰਵਾਇਤ ਉੱਥੇ ਚੱਲ ਰਹੀ ਹੈ ਵੀ ਹੀਰ ਦੀ ਫਿਲਮ ਉੱਥੇ ਲੱਗਦੀ ਨਹੀਂ ਹੈ ਔਰ ਵਾਰਿਸ ਸ਼ਾਹ ਬਾਰੇ ਐਟੀਟਿਊਡ ਕਮ ਸੇ ਕਮ ਉਸ ਏਰੀਏ ਦੇ ਵਿੱਚ ਵਧੀਆ ਨਹੀਂ ਹੈ। ਸੋ ਫਿਊਡਲ ਏਜ ਸੀ ਉਸ ਵੇਲੇ ਦੀ, ਜਗੀਰਦਾਰੀ ਦੇ ਵਿੱਚ ਸਾਰੀ ਗੱਲਬਾਤ, ਔਰਤ ਦਾ ਔਰਤ ਬਾਰੇ ਜੋ ਵਿਚਾਰ ਹੈ ਉਹ ਵੀ ਉਹਨਾਂ ਦੇ ਜਗੀਰਦਾਰੀ ਵਿਚਾਰ ਆ। ਨੌਕਰੀ ਬਾਰੇ ਤੁਹਾਨੂੰ ਇਹ ਆਪਾਂ ਉਹ ਹੈਗਾ ਵੀ ਬੁਰਾ ਕਸਬ ਨਾ ਨੌਕਰੀ ਜੇਡ ਕੋਈ, ਹਾਕਮ ਅੱਗੇ ਨਾ ਕਿਸੇ ਦੀ ਨਾਬਰੀ ਜੇ, ਇਹ ਵੀ ਆ ਉਸ ਸਮੇਂ ਨੌਕਰੀ ਕਰਨ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਸੀ। ਸੋ ਜੇ ਆਪਾਂ ਜਗੀਰਦਾਰੀ ਯੁੱਗ ਦੀਆਂ ਸਾਰੀਆਂ ਉਹ ਗੱਲਾਂ ਦੇਖੀਏ ਤਾਂ ਵਾਰਿਸ ਦੀ ਹੀਰ ਦੇ ਵਿੱਚੋਂ ਸਾਰੀਆਂ ਹੀ ਮਿਲਦੀਆਂ ਆ, ਕਿਉਂਕਿ ਉਸ ਉਹ ਯੁੱਗ ਦੇ ਵਿੱਚ ਲਿਖੀ ਗਈ ਹੈ।
ਵੈਸੇ ਇਸਲਾਮ ਦੀ ਸ਼ਰ੍ਹਾ ਦੇ ਵਿੱਚ ਇੱਕ ਬੜੀ ਆਲਾ ਗੱਲ ਹੈ ਕਿ ਸ਼ਾਦੀ ਦੇ ਵੇਲੇ ਕੁੜੀ ਦੀ ਮਰਜ਼ੀ ਪੁੱਛੀ ਜਾਂਦੀ ਹੈ, ਉਹਦੀ ਕੰਸੈਂਟ ਲਈ ਜਾਂਦੀ ਹੈ।
ਕਾਜ਼ੀ ਲੈਂਦਾ, ਕਾਜ਼ੀ ਪੁੱਛਦਾ ਔਰ ਦੋਨਾਂ ਧਿਰਾਂ ਨੂੰ ਉਹਨਾਂ ਦੀ ਹਾਂ ਕਰਵਾਉਂਦਾ, ਅੰਨੀ ਕਾਣੀ ਕਬੂਲ ਕਰਵਾਉਂਦਾ ਜੀ, ਔਰ ਫਿਰ ਉਸ ਤੋਂ ਬਾਅਦ ਸ਼ਾਦੀ ਹੁੰਦੀ ਹੈ। ਪਰ ਹੀਰ ਦੇ ਕਿੱਸੇ ਦੇ ਵਿੱਚ ਕਾਜ਼ੀ ਦਾ ਰੋਲ ਮੈਨੂੰ ਕਈ ਵਾਰੀ ਨਿੰਦਣਯੋਗ ਲੱਗਦਾ। ਤੁਹਾਡਾ ਕੀ ਖਿਆਲ ਹੈ?
ਥਿੰਦ ਸਾਹਿਬ, ਵੈਸੇ ਤਾਂ ਜਿਹੜੇ ਧਰਮ ਜਿਸ ਵੇਲੇ ਆਪਾਂ ਸ਼ੁਰੂ 'ਚ ਦੇਖਦੇ ਹਾਂ ਤੇ ਕਾਫੀ ਅੱਛੇ ਅਸੂਲਾਂ ਦੇ ਉੱਤੇ ਰਹੇ ਆ। ਜਿਵੇਂ ਹਿੰਦੂਇਜ਼ਮ ਦੇ ਵਿੱਚ ਵੀ ਆਪਣਾ ਵਰ ਚੁਣਨ ਦੀ ਗੱਲ ਹੁੰਦੀ ਰਹੀ ਹੈ ਕਾਫੀ ਸਮੇਂ ਤੱਕ, ਔਰਤ ਨੂੰ ਅਧਿਕਾਰ ਰਿਹਾ। ਸੋ ਇਸਲਾਮ ਦੇ ਵਿੱਚ ਵੀ ਇਹ ਬਹੁਤ ਅੱਛੀ ਗੱਲ ਹੈ ਕਿ ਉਹ ਜਿਸ ਦਾ ਵਿਆਹ ਹੁੰਦਾ ਉਹਨੂੰ ਪੁੱਛਦੇ ਆ ਕਿ ਕੋਈ ਜ਼ਬਰਦਸਤੀ ਤਾਂ ਨਹੀਂ ਉਹਦੇ ਨਾਲ ਹੋ ਰਹੀ, ਔਰ ਉਹ ਤਾਂ ਕਿ ਉਹਦੇ ਨਾਲ ਇਹ ਨਾ ਸਮਝਿਆ ਜਾਵੇ ਕਿ ਇਹਨੂੰ ਕੋਈ ਜ਼ੋਰ ਦੇ ਨਾਲ ਲਿਜਾ ਰਹੇ ਆ, ਉਹਦੀ ਮਰਜ਼ੀ ਦੇ ਖਿਲਾਫ ਲਿਜਾ ਰਹੇ ਆ। ਪਰ ਜਿਵੇਂ ਤੁਸੀਂ ਦੱਸਿਆ ਵੀ ਇਹ ਜਿਹੜੀ ਰੀਤ ਹੈ ਇਹਦਾ ਜਿਸ ਵੇਲੇ ਹੌਲੀ ਹੌਲੀ ਪਤਨ ਹੋ ਜਾਂਦਾ, ਚੰਗੇ ਲੋਕਾਂ ਦੇ ਹੱਥਾਂ ਵਿੱਚ ਨਹੀਂ ਆਉਂਦੀ ਹੈ, ਤਾਂ ਉਹਦਾ ਫਿਰ ਜਿਹੜਾ ਹੈਗਾ ਉਹ ਖਰਾਬ ਹੁੰਦਾ। ਔਰ ਹੀਰ ਵਾਰਿਸ ਸ਼ਾਹ ਦੇ ਵਿੱਚ ਵਾਰਿਸ ਸ਼ਾਹ ਦੀ ਬਹੁਤ ਜਗ੍ਹਾ ਰੈਫਰੈਂਸ ਇੱਦਾਂ ਦੇ ਆਉਂਦੇ ਆ ਜਿਹਦੇ ਵਿੱਚ ਹੀ ਦੇਖਦੇ ਆ ਵੀ ਜ਼ਬਰਦਸਤੀ ਹੁੰਦੀ ਹੈ। ਸੋ ਆ ਮੇਰੇ ਕੋਲ ਦੋ ਤਿੰਨ ਹੈ, ਮੈਂ ਤੁਹਾਨੂੰ ਦੱਸਦਾ। ਉਹਦੇ ਵਿੱਚ ਜਿਸ ਵੇਲੇ ਉਹ ਵਿਆਹ ਦੀ ਗੱਲ ਕਰਦੇ ਨਾ ਹੀਰ ਦੀ, ਤਾਂ ਉਸ ਵੇਲੇ ਵਾਰਿਸ ਸ਼ਾਹ ਲਿਖਦੇ ਆ, ਲੈ ਕੇ ਰਿਸ਼ਵਤਾਂ ਕਰੇ ਖੁਸ਼ਾਮਦਾਂ ਤੂੰ, ਨਹੀਂ ਸੰਗਦਾ ਰੱਬ ਜਰਹਾਨ ਤੋਂ ਜੀ। ਕਾਜ਼ੀ ਬਾਰੇ ਉਹ ਲਿਖਦੇ ਆ ਵੀ ਤੂੰ ਰਿਸ਼ਵਤਾਂ ਲੈ ਕੇ ਸਾਰੇ ਕੰਮ ਕਰਦਾ, ਔਰ ਕਰਨ ਖੌਫ ਖੁਦਾ ਦਾ ਮੂਲ ਨਹੀਂ, ਕਾਜ਼ੀ ਖਾਨ ਹਰਾਮ ਦੇ ਲਾਉਣ ਬੇੜਾ। ਹਾਂ, ਕਾਜ਼ੀ ਖਾਨ ਹਰਾਮ ਦੇ ਲਾਉਣ ਬੇੜਾ, ਉਹ ਕਾਜ਼ੀਆਂ ਬਾਰੇ ਉਹ ਲਿਖਦੇ ਆ। ਫਿਰ ਰਿਸ਼ਵਤ ਵੀ ਚੱਲਦੀ ਉਹਦੇ ਵਿੱਚ। ਇੱਕ ਤਾਂ ਉਹ ਲਿਖਦਾ, ਕਾਜ਼ੀ ਆਖਦਾ ਚੂਚਕਾ ਸੁਣੀ ਮੈਥੋਂ, ਦਗੇਬਾਜ਼ ਨਾ ਹੋਵਸੀ ਕੰਮ ਤੇਰਾ। ਵੀ ਤੇਰਾ ਜਿਹੜਾ ਤੂੰ ਉਹਦੇ ਨਾਲ ਵਿਆਹ ਇਹਦਾ ਕਰਵਾਉਣਾ ਚਾਹੁੰਦਾ ਹੈ ਆਪਣੇ ਉਹ ਖੇੜੇ ਨਾਲ, ਇਹ ਪੈਸਿਆਂ ਤੋਂ ਬਿਨਾਂ ਨਹੀਂ ਗੱਲ ਬਣਨੀ ਹੈ, ਦਗਾ ਕਰਨਾ ਪੈਣਾ ਉਹਦੇ ਵਿੱਚ। ਔਰ ਫਿਰ ਜ਼ਬਰਦਸਤੀ ਵੀ ਕਰਦੇ ਆ ਉਹਦੇ ਵਿੱਚ, ਹੀਰ ਨੂੰ ਜ਼ਬਰਦਸਤੀ ਜਿੱਥੇ ਵਿਆਹ ਕੇ ਉਹਨੂੰ ਤੋਰਦੇ ਉਹਦੇ ਨਾਲ, ਤੇ ਉਹ ਨਾਲ ਉਹਨੂੰ ਕਹਿੰਦਾ ਲਿਆਓ ਪੜੋ ਨਿਕਾਹ ਮੂੰਹ ਬੰਨ ਇਸ ਦਾ, ਮਤਾ ਕੋਈ ਫਸਾਦ ਗੁਜ਼ਾਰਦੀ ਹੈ। ਫਿਰ ਜ਼ਬਰਦਸਤੀ ਲਿਆ ਕੇ ਇਹਦਾ ਜਿਹੜਾ ਹੈਗਾ ਮੂੰਹ ਬੰਨ ਕੇ ਇਹਦਾ ਵਿਆਹ ਕਰ ਦਿਓ। ਸੋ ਇੱਕ ਰਵਾਇਤ ਤਾਂ ਇਸਲਾਮ ਦੀ ਬਹੁਤ ਅੱਛੀ ਆ, ਪਰ ਇਹਦਾ ਮਿਸਯੂਜ਼ ਜਿਹੜਾ ਹੈ ਜਿੱਦਾਂ ਬਾਕੀ ਧਰਮਾਂ ਦੇ ਵਿੱਚ ਹੋ ਜਾਂਦਾ, ਇਹਦਾ ਮਿਸਯੂਜ਼ ਉਸ ਵੇਲੇ ਵੀ ਹੁੰਦਾ ਰਿਹਾ ਸੀ ਤੇ ਮਿਸਯੂਜ਼ ਇਸ ਵੇਲੇ ਵੀ ਹੋ ਰਿਹਾ ਉਸ ਤੇ। ਸੋ ਇਹ ਜਿਹੜਾ ਹੈਗਾ ਇਹ ਕੋਈ ਇਸਲਾਮ ਦੀ ਅੱਛੀ ਸ਼ਰ੍ਹਾ ਨੂੰ ਜਿਹੜਾ ਖਰਾਬ ਕੀਤਾ ਜਾ ਰਿਹਾ, ਉਸ ਵੇਲੇ ਵੀ ਕੀਤਾ ਜਾਂਦਾ ਸੀ ਤੇ ਹੁਣ ਵੀ ਕੀਤਾ ਜਾ ਰਿਹਾ।
ਪਰ ਸਭ ਜੇ ਆਪਾਂ ਲਿਟਰੇਰੀ ਪੱਖੋਂ ਵੇਖਦੇ ਹਾਂ, ਸਾਹਿਤਕ ਆਲੋਚਕ ਦੇ ਤੌਰ ਤੇ ਵਾਰਿਸ ਸ਼ਾਹ ਦੀ ਹੀਰ ਦੀ ਆਪਾਂ ਆਲੋਚਨਾ ਕਰਦੇ ਹਾਂ, ਤਾਂ ਦੇਖਦੇ ਹਾਂ ਕਿ ਇਸ ਦੇ ਵਿੱਚ ਬਾਕੀ ਗੱਲਾਂ ਦੇ ਨਾਲ ਨਾਲ ਆਲਾ ਗੱਲਾਂ ਜ਼ਿਆਦਾ ਨੇ। ਬੋਲੀ ਜਿਹੜੀ ਹੈ, ਬੋਲੀ ਦੀ ਭਾਵੁਕਤਾ, ਬੋਲੀ ਦੀ ਸ਼ਬਦਾਂ ਦੀ ਚੋਣ ਤੇ ਉਸ ਦੀ ਸ਼ੈਲੀ ਬੜੀ ਖੂਬਸੂਰਤ ਹੈ। ਜਦ ਇਸ਼ਕ ਦੇ ਕੰਮ ਨੂੰ ਹੱਥ ਪਾਈਏ, ਪਹਿਲਾਂ ਰੱਬ ਦਾ ਨਾਂ ਧਿਆਈਏ ਜੀ। ਧਾਰਮਿਕ ਟਿਚਸ ਵੀ ਵਿੱਚ ਆਉਂਦੇ ਨੇ, ਧਾਰਮਿਕ ਦੇ ਨਾਲ ਨਾਲ ਰੋਮਾਂਸ, ਸ਼ਿੰਗਾਰ ਰਸ ਸਾਰਾ ਕੁਛ ਹੈ ਜੀ ਇਹਦੇ ਵਿੱਚ। ਪਰ ਅੱਜ ਦੇ ਮਾਹੌਲ ਦੇ ਵਿੱਚ ਇਹਦਾ ਸਾਹਿਤਕ ਤੌਰ ਤੇ ਕੀ ਸਥਾਨ ਹੈ?
ਪੰਜਾਬੀ ਅਦਬ ਦੇ ਵਿੱਚ ਤਾਂ ਥਿੰਦ ਸਾਹਿਬ ਮੇਰਾ ਖਿਆਲ ਹੈ ਹੀਰ ਵਾਰਿਸ ਸ਼ਾਹ ਅੱਜ ਵੀ ਸ਼੍ਰੋਮਣੀ ਕਿਤਾਬ ਗਿਣੀ ਜਾਂਦੀ ਹੈ।
ਪੰਜਾਬੀ ਅਦਬ ਦੇ ਵਿੱਚ ਤਿੰਨ ਸੌ ਸਾਲ ਤਕਰੀਬਨ ਇਹਨੂੰ ਆਪਾਂ ਕਹਿ ਸਕਦੇ ਹਾਂ, ਪਰ ਤਿੰਨ ਸੌ ਸਾਲ ਤੋਂ ਬਾਅਦ ਵੀ ਹੀਰ ਵਾਰਿਸ ਸ਼ਾਹ ਦਾ ਰੁਤਬਾ ਜਾਂ ਇਹਦਾ ਜਿਹੜਾ ਸਥਾਨ ਆ ਹੇਠਾਂ ਨਹੀਂ ਆਇਆ। ਕੋਈ ਪੰਜਾਬ, ਮੇਰੇ ਖਿਆਲ ਦੇ ਵਿੱਚ ਕੋਈ ਪੰਜਾਬੀ ਰਾਈਟਰ ਅਜੇ ਵਾਰਿਸ ਸ਼ਾਹ ਨੂੰ ਟੱਚ ਨਹੀਂ ਕਰ ਸਕਿਆ। ਵਾਰਿਸ ਸ਼ਾਹ ਅਜੇ ਵੀ ਬੜਾ ਅਜ਼ੀਮ ਸ਼ਾਇਰ ਆ, ਉੱਡਾ ਅਜ਼ੀਮ ਸ਼ਾਇਰ ਹੈ ਜਿੱਡਾ ਇਹ ਉਸ ਵੇਲੇ ਸੀਗਾ। ਸੋ ਉਸ ਇਨਸਾਨ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਉਹ ਜਿਹੜਾ ਕਿਹਾ ਜਾਂਦਾ ਸੀ ਵੀ ਬਾਣ ਦੀ ਮੁੰਜ ਦੀ ਰੱਸੀ ਦੇ ਵਿੱਚ ਮੋਤੀ ਪਰੋ ਦਿੱਤੇ ਆ, ਉਹ ਵਾਰਿਸ ਦੇ ਮੋਤੀਆਂ ਨੇ ਉਸ ਮੁੰਜ ਦੀ ਰੱਸੀ ਨੂੰ ਹੀ ਇੱਕ ਕਿਸਮ ਦਾ ਰੇਸ਼ਮ ਦਾ ਪਸ਼ਮੀਨਾ ਬਣਾ ਦਿੱਤਾ। ਉਹ ਲੈਂਗੁਏਜ, ਉਸ ਭਾਸ਼ਾ ਨੂੰ ਵਾਰਿਸ ਸ਼ਾਹ ਨੇ ਉੱਪਰ ਚੁੱਕ ਦਿੱਤਾ। ਸੋ ਵਾਰਿਸ ਸ਼ਾਹ ਦੀ ਜਿਹੜੀ ਅਜ਼ਮਤ ਸੀ, ਵਾਰਿਸ ਸ਼ਾਹ ਦੀ ਅਜ਼ਮਤ ਨੂੰ ਮੈਂ ਤਾਂ ਇੱਦਾਂ ਸਮਝਦਾ ਵੀ ਜਿਵੇਂ ਉਰਦੂ ਪੋਇਟਰੀ ਦੇ ਵਿੱਚ ਗਾਲਿਬ ਨੂੰ ਕੋਈ ਟੱਚ ਨਹੀਂ ਕਰ ਸਕਿਆ, ਉਸੇ ਤਰ੍ਹਾਂ ਪੰਜਾਬੀ ਲਿਟਰੇਚਰ ਦੇ ਵਿੱਚ ਵਾਰਿਸ ਨੂੰ ਕੋਈ ਟੱਚ ਨਹੀਂ ਕਰ ਸਕਿਆ ਅਜੇ ਤੱਕ। ਔਰ ਇਹ ਨਹੀਂ, ਜਿਸ ਤਰ੍ਹਾਂ ਆਪਣੇ ਮਿਰਜ਼ਾ ਗਾਲਿਬ ਆਪਣੇ ਬਾਰੇ ਕੌਨਸ਼ੀਅਸ ਸੀ, ਆਪਣੀ ਗ੍ਰੇਟਨੈਸ ਬਾਰੇ, ਉਸੇ ਤਰ੍ਹਾਂ ਵਾਰਿਸ ਵੀ ਕੌਨਸ਼ੀਅਸ ਸੀ। ਉਹ ਮਿਰਜ਼ਾ ਗਾਲਿਬ ਨੇ ਜਿਵੇਂ ਲਿਖਿਆ ਨਾ ਵੀ दुनिया में है सुखनवर और भी अच्छे, कहते हैं कि गालिब का है अंदाज़े बयां और। ਉਸੇ ਤਰ੍ਹਾਂ ਵਾਰਿਸ ਸ਼ਾਹ ਨੇ ਵੀ ਇੱਕ ਥਾਂ ਲਿਖਿਆ, ਹੋਰ ਸ਼ਾਇਰਾਂ ਚੱਕੀਆਂ ਜੋਤੀਆਂ ਨੇ, ਗਾਲਾ ਪੀਠਾ ਇਹ ਵਿੱਚ ਖਰਾਸ ਦੇ ਮੈਂ। ਉਹਦੇ ਕਹਿੰਦਾ ਬਾਕੀ ਸ਼ਾਇਰਾਂ ਨੇ ਛੋਟੀ ਛੋਟੀਆਂ ਗੱਲਾਂ ਕੀਤੀਆਂ, ਮੈਂ ਇੱਕ ਵੱਡੀ ਗੱਲ ਕੀਤੀ ਹੈ। ਸੋ ਵਾਰਿਸ ਸ਼ਾਹ ਜਿਹੜੇ ਸੀਗੇ ਉਹ ਆਪਣੀ ਗ੍ਰੇਟਨੈਸ ਬਾਰੇ, ਆਪਣੀ ਅਜ਼ਮਤ ਬਾਰੇ ਕੌਨਸ਼ੀਅਸ ਸੀ। ਉਹਨਾਂ ਨੂੰ ਪਤਾ ਸੀ ਵੀ ਮੈਂ ਉਹ ਕੰਮ ਕਰ ਦਿੱਤਾ ਜਿਹੜਾ ਪੰਜਾਬੀ ਲਿਟਰੇਚਰ ਵਿੱਚ ਅੱਜ ਤੱਕ ਹੋਇਆ ਨਹੀਂ ਹੈ, ਔਰ ਅੱਜ ਤੱਕ ਨਹੀਂ ਹੋਇਆ, ਪਰ ਤਿੰਨ ਸੌ ਸਾਲ ਬਾਅਦ ਵੀ ਉਹ ਗੱਲ ਹੋਈ ਨਹੀਂ ਹੈ। ਸੋ ਪੰਜਾਬੀ ਲਿਟਰੇਚਰ ਦੇ ਵਿੱਚ ਤਾਂ ਵਾਰਿਸ ਸ਼ਾਹ ਜਿਹੜੇ ਹੈਗੇ ਮਿਰਜ਼ਾ ਗਾਲਿਬ ਦੇ ਨਾਲ ਜਾਂ ਆਪਣੇ ਪਰਸ਼ੀਅਨ ਦੇ ਵਿੱਚ ਸ਼ੇਖ ਸਾਦੀ ਜਿਹੜੇ ਹੋਏ ਆ ਉਹਨਾਂ ਦੇ ਨਾਲ ਬੜੀ ਆਸਾਨੀ ਦੇ ਨਾਲ ਇਹਨਾਂ ਨੂੰ ਉਸ ਕਤਾਰ ਦੇ ਵਿੱਚ ਬਿਠਾਇਆ ਜਾ ਸਕਦਾ।
ਵੈਸੇ ਬੜੀ ਮਿਹਰਬਾਨੀ ਜੀ, thank you.
Thank you, thank you.